ਤੁਸੀਂ ਅੰਮ੍ਰਿਤਪਾਲ ਦਾ ਜ਼ਿਕਰ ਕੀਤਾ ਹੈ, ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵੱਲੋਂ ਕੁਝ ਵੱਡੇ ਖੁਲਾਸੇ ਗਏ ਆਡੀਓ ਤੱਕ।
ਉਹ ਛੱਡੋ ਜੀ, ਆਪਾਂ ਗੁਰੂ ਘਰ ਖੜ੍ਹੇ ਆ ਜੇ ਬੰਦਿਆਂ ਦਾ ਨਾਂ ਨਹੀਂ ਲੈਣਾ ਇੱਥੇ। ਤੁਸੀਂ ਗੁਰੂ ਘਰ ਖੜ੍ਹੇ ਆ ਜੀ, ਆਪਾਂ ਚੰਗੇ ਪਵਿੱਤਰ ਮਤਲਬ ਸ਼ਖਸੀਅਤਾਂ ਦਾ ਨਾਂ ਲਓ। ਆਪਾਂ ਇੱਥੇ ਜਿੱਥੇ ਖੜ੍ਹੇ ਪਾਪ ਹੀ ਚੜ੍ਹਦਾ ਜੀ। ਮੈਂ ਨਹੀਂ ਕਿਹਾ ਕਿ ਪਹਿਲੀ ਗੱਲ ਅਸੀਂ ਅੰਮ੍ਰਿਤਪਾਲ ਨਾਲ ਰਲ ਕੇ ਅੰਮ੍ਰਿਤਪਾਲ ਨੂੰ ਮਿਲਾਵਾਂਗੇ। ਮੈਂ ਫੇਰ ਕਹਿੰਦਾ, ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਮੱਦੇਨਜ਼ਰ ਰੱਖਦੇ ਜੋ ਜੋ ਆਏਗਾ ਸਾਰਿਆਂ ਦਾ ਸਵਾਗਤ ਹੈ। ਸੁਖਬੀਰ ਬਾਦਲ ਨੇ ਪੰਥ ਤੋਂ ਪਿੱਠ ਕੀਤੀ, ਪੰਥ ਨੇ ਸੁਖਬੀਰ ਬਾਦਲ ਨਾਲ ਪਿੱਠ ਨਹੀਂ ਕੀਤੀ। ਸੁਖਬੀਰ ਬਾਦਲ ਨੇ ਪੰਥਕ ਲੀਡਰਸ਼ਿਪ ਨੂੰ ਵਿਸਾਰਿਆ, ਪੰਥਕ ਲੀਡਰਸ਼ਿਪ ਨੇ ਸੁਖਬੀਰ ਬਾਦਲ ਨੂੰ ਨਹੀਂ ਵਿਸਾਰਿਆ। ਪਹਿਲਾਂ ਪੰਥਕ ਲੀਡਰ ਨਾਲ ਧਰੋਹ ਕਮਾਇਆ, ਲੀਡਰਸ਼ਿਪ ਖੇਰੂ ਖੇਰੂ ਕੀਤੀ, ਹੁਣ ਥੱਲੜੇ ਪੱਧਰ ਤੱਕ ਵਰਕਰ ਤੇ ਕਾਡਰ ਨੂੰ ਖੇਰੂ ਖੇਰੂ ਕਰ ਰਿਹਾ, ਸਿਰਫ ਆਪਦੀ ਇੱਕ ਮਾੜੀ ਮੱਤ ਕਰਕੇ ਤੇ ਗੁਰਮੱਤ ਤੋਂ ਦੂਰ ਭੱਜਣ ਕਰਕੇ।
ਵਿਰੋਧੀ ਤਾਂ ਸਵਾਲ ਚੱਕ ਰਹੇ ਨੇ, ਕਹਿੰਦੇ ਇਹ ਪੰਥ ਦਾ ਕੀ ਸਵਾਰ ਦੇਣ, ਕਹਿੰਦੇ ਜਦੋਂ ਆਪ ਹੀ ਖੇਰੂ ਖੇਰੂ ਹੋਏ ਪਏ ਨੇ।
ਨਹੀਂ ਜੀ, ਖੇਰੂ ਖੇਰੂ ਨਹੀਂ ਹੋ ਰਿਹਾ, ਇੱਥੇ ਸਾਰਾ ਜੁੜ ਰਿਹਾ।
ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਸਵੀਕਾਰ ਕਰਦੇ ਹੋ ਤੁਸੀਂ ਜਾਂ ਨਹੀਂ?
ਮੈਂ ਜੀ ਸਾਰੀ ਰਮਾਇਣ ਸੁਣ ਕੇ ਸੀਤਾ ਕੌਣ ਸੀ ਤੁਸੀਂ ਤੋਂ ਹੀ ਗੱਲ ਕਰ ਤੁਸੀਂ।
ਨਹੀਂ ਨਹੀਂ, ਤੁਸੀਂ ਦੱਸੋ, ਤੁਸੀਂ ਅੱਜ ਕਿਉਂਕਿ ਬੇਸ਼ੱਕ ਤੁਸੀਂ ਦੂਜੇ ਧੜੇ ਤੋਂ ਹੋ, ਪਰੰਤੂ ਬਹੁਤ ਸਾਰੇ ਸਵਾਲ ਸੁਖਬੀਰ ਸਿੰਘ।
ਨਹੀਂ ਜੀ, ਮੈਂ ਦੇਖੋ ਜੀ ਕੋਈ ਧੜੇ ਤੋਂ ਨਹੀਂ ਹੈ ਜੀ, ਅਸੀਂ ਚਾਰ ਪੀੜ੍ਹੀਆਂ ਤੋਂ ਦਲ ਚੋਂ ਹੈ ਜੀ, ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਮੈਨੂੰ ਸੁਖਬੀਰ ਸਿੰਘ ਬਾਦਲ ਨੇ ਕੱਢਿਆ। ਮੈਂ ਇੱਕ ਇਕੱਲਾ ਵਾਹਦ ਬੰਦਾ ਪੂਰੇ ਪੰਜਾਬ 'ਚ ਜਿਹਨੂੰ ਕੱਢਿਆ ਗਿਆ, ਬਾਕੀ ਤਾਂ ਸਾਰੇ ਆਪ ਆਏ ਨੇ, ਮੈਨੂੰ ਕੱਢਿਆ ਗਿਆ ਕਿ ਇਹ ਨਾ ਜਾ ਰਿਹਾ ਤੇ ਇੱਥੇ ਬੈਠੇ ਵੀ ਸਾਡਾ ਨੱਕ 'ਚ ਦਮ ਕਰ ਰਿਹਾ ਕਿ ਅਕਾਲ ਤਖਤ ਦਾ ਕਹਿਣਾ ਮੰਨੋ। ਤੇ ਇਹ ਜੀ ਮੈਂ ਉਹਦੀ ਪ੍ਰਧਾਨਗੀ ਕਿੱਥੋਂ ਮੰਨ ਲਵਾਂ? ਪੰਜਾਬ ਤੇ ਪੰਜਾਬੀਅਤ ਨੂੰ ਦੋ ਗੈਂਗਾਂ ਦੀ ਮਾਰ ਪਈ ਹੋਈ ਹੈ, ਇੱਕ ਲਾਰੈਂਸ ਗੈਂਗ, ਇੱਕ ਸੁਖਬੀਰ ਗੈਂਗ। ਹੁਣ ਜਿਹੜਾ ਸੁਖਬੀਰ ਗੈਂਗ ਹੈ ਉਹ ਸਿੱਖ ਧਰਮ ਨੂੰ ਖਤਮ ਕਰਨ ਤੇ ਪਿਆ ਹੋਇਆ ਜੀ, ਮਗਰ ਸਿੱਖੀ ਸਿਧਾਂਤ, ਸਿੱਖ ਸੰਸਥਾਵਾਂ ਨੂੰ ਜੜੋਂ ਪੁੱਟਣ ਦੀ ਕੋਸ਼ਿਸ਼ ਹੋ ਰਹੀ ਹੈ ਸਿਰਫ ਆਪਦੇ ਨਿੱਜੀ ਵਫਾਦ ਪੂਰੇ ਕਰਨ ਲਈ। ਮੈਂ ਗੈਂਗ ਇਸ ਕਰਕੇ ਕਿਹਾ ਕਿ ਜਿਹੜੇ 5-10 ਜਾਣੇ ਜੁੰਡਲੀ ਦੇ ਉੱਪਰ ਨੇ, ਉਵੇਂ ਇਹਨਾਂ ਦੇ 5-5 ਜਾਣੇ ਹਰੇਕ ਹਲਕੇ 'ਚ, ਹਰੇਕ ਜ਼ਿਲ੍ਹੇ 'ਚ ਬੈਠੇ ਨੇ, ਜਿਨ੍ਹਾਂ ਦੀ ਅਕਲ ਨੂੰ ਤਾਲੇ ਲੱਗੇ ਹੋਏ ਆ। ਮਤਲਬ ਜਿਵੇਂ ਅੱਜ ਤੁਸੀਂ ਦੇਖਿਆ ਗੇਟ ਨੂੰ ਤਾਲਾ, ਉਹ ਗੇਟ ਦਾ ਤਾਲਾ ਨਹੀਂ, ਉਹ ਅਕਲ ਦਾ ਤਾਲਾ ਜੀ, ਅਕਲ ਨੂੰ ਹੀ ਤਾਲੇ ਲੱਗੇ ਹੋਏ। ਅਕਾਲੀ ਦਲ ਦੀ ਪ੍ਰਧਾਨਗੀ ਕੋਈ ਸੌਖੀ ਚੀਜ਼ ਨਹੀਂ, ਇਹ ਕੰਡਿਆਂ ਦਾ ਤਾਜ ਹੁੰਦੀ ਸੀ। ਇਹ ਕੋਈ ਮਤਲਬ ਕਿ ਲੈਂਡ ਕਰੂਜ਼ਰ ਗੱਡੀਆਂ ਤੇ 5 ਸਟਾਰਾਂ 'ਚ ਰਹਿਣ ਵਾਲੀ ਪ੍ਰਧਾਨਗੀ ਨਹੀਂ, ਇਹ ਐਂ ਦਰੀਆਂ ਵਿਛਾ ਕੇ ਮੀਟਿੰਗਾਂ ਬਿਨਾਂ ਚਾਹ ਤੇ ਪਾਣੀ ਤੋਂ। ਇਹ ਅਕਾਲੀ ਦਲ ਬਾਦਲ ਵਾਲੇ ਇੱਥੇ ਕਹਿਣ ਕਿ 4 ਘੰਟੇ ਬਿਨਾਂ ਚਾਹ ਪਾਣੀ ਤੋਂ ਜੇ ਕੋਈ ਇੱਥੋਂ ਭੱਜ ਨਾ ਜਾਣ ਤਾਂ ਮੇਰਾ ਨਾਂ ਵਟਾ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਬਾਗੀ ਧੜੇ ਦੇ ਵੱਲੋਂ ਮੀਟਿੰਗ ਕੀਤੀ ਗਈ, ਇਸ ਮੀਟਿੰਗ ਦਾ ਕੀ ਏਜੰਡਾ ਹੈ, ਕੀ ਕੁਝ ਖਾਸ ਰਹਿਣ ਵਾਲਾ ਹੈ? ਅੱਜ ਸਾਡੇ ਨਾਲ ਜੁੜੇ ਨੇ ਗੁਰਜੀਤ ਸਿੰਘ ਤਲਵੰਡੀ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਜਿਹੜੀ 5 ਮੈਂਬਰੀ ਕਮੇਟੀ ਸੀ, ਉਹਨਾਂ ਦੇ 2 ਮੈਂਬਰ ਵਿਸ਼ੇਸ਼ ਤੌਰ ਤੇ ਫਤਿਹਗੜ੍ਹ ਸਾਹਿਬ ਦੀ ਸੰਗਤ ਨਾਲ ਮਿਲ ਵਰਤ ਕੇ ਇੱਕ ਪਰਿਵਾਰਕ ਮਾਹੌਲ ਕਰਕੇ ਆਏ ਤੇ ਇੱਕ ਪਰਿਵਾਰਕ ਮਾਹੌਲ 'ਚ ਵਿਚਾਰ ਵਟਾਂਦਰਾ ਹੋਈਆਂ ਕਿ ਭਰਤੀ ਨੂੰ ਪੁਰਜ਼ੋਰ ਅੱਗੇ ਕਿਵੇਂ ਵਧਾਇਆ ਜਾਵੇ, ਤੇ ਸਾਰਿਆਂ ਨੇ ਆਪਦੇ ਰਾਏ ਮਸ਼ਵਰੇ ਦਿੱਤੇ ਨੇ।
ਸੰਗਤ ਦੀ ਵੱਡੀ ਗਿਣਤੀ ਨੂੰ ਮੱਦੇਨਜ਼ਰ ਰੱਖਦੇ ਇੱਕ ਰੈਲੀ ਟਾਈਪ ਦਾ ਰੂਪ ਧਾਰ ਗਈ ਮੀਟਿੰਗ ਤੇ ਵੱਡਾ ਇੱਕ ਨੇਤਾ ਜਿਹੜਾ ਸੁਨੇਹੇ ਸੀ, ਉਹ ਅਸੀਂ ਹਜੇ ਸੰਕੋਚ ਕੇ, ਜਿਹੜੀ ਕਿ ਸਾਰੇ ਪੰਥਕ ਕਰੀਮ ਹੈ, ਜਿਹੜੀ ਕਿ ਆਪ ਖੁਦ ਮੁਹਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ, ਕਿਸੇ ਲੀਡਰ ਦੇ ਕੋਈ ਝੋਲਾ ਚੱਕ ਨਹੀਂ, ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਉਹ ਸਾਰੇ ਆਪ ਅਕਾਲ ਤਖਤ ਨੂੰ ਸਮਰਪਿਤ ਚੱਲੇ ਹੋਏ ਸੀ। ਇਹ ਕਿਸੇ ਇੱਕ ਕੋਈ ਲੀਡਰ ਦਾ ਫੰਕਸ਼ਨ ਨਹੀਂ ਸੀ, ਇਹ ਕੋਈ ਇੱਕ ਧੜੇ ਦਾ ਫੰਕਸ਼ਨ ਸੀ, ਇਹ ਗੁਰਸਿੱਖਾਂ ਦੀ ਇੱਕ ਇਕੱਤਰਤਾ ਸੀ, ਜਿੱਥੇ ਉਹਨਾਂ ਨੇ ਸਾਰਿਆਂ ਨੇ ਸਿਰ ਜੋੜ ਕੇ ਅਕਾਲ ਤਖਤ ਸਾਹਿਬ ਦੀ ਸ਼ਾਨ ਤੇ ਸ਼ੌਕਤ 'ਚ ਕੋਈ ਕਮੀ ਨਾ ਰਹੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਵਿੱਚ, ਤੇ ਉਸ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਉਸ ਲਈ ਆਪ ਵਟਾਂਦਰਾ ਦਿੱਤਾ ਜੀ।
ਜੀ, ਤੁਸੀਂ ਮੈਨੂੰ ਪਹਿਲੀ ਗੱਲ ਤਾਂ ਟੋਕਿਆ ਕਿ ਬਾਕੀ ਧੜਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਹੋ ਗਏ ਨੇ, ਤੇ ਬਾਦਲ ਧੜਾ, ਦੂਜੇ ਪਾਸੇ ਇੱਕ ਟੈਗ ਲੱਗ ਗਿਆ ਬਾਕੀ ਧੜੇ ਦਾ। ਬਾਕੀ ਅਸਲ 'ਚ ਕੀ ਹੁੰਦਾ ਹੈ ਤੇ ਦੂਜੇ ਪਾਸੇ ਕਿਉਂ ਬਾਰ-ਬਾਰ ਸਾਰਿਆਂ ਨੂੰ ਜਿਹੜਾ ਬਾਦਲ ਧੜੇ ਤੋਂ ਦੂਜਾ ਪਾਸੇ ਦੂਜਾ ਧੜਾ ਬਣਿਆ, ਉਹਨੂੰ ਬਾਕੀ ਕਿਹਾ ਜਾ ਰਿਹਾ?
ਦੇਖੋ, ਆਪਾਂ ਚਲੋ ਜੇ ਸਿਆਸੀ ਵੀ ਨਾ ਹੋਈਏ, ਪੰਜਾਬੀ ਤਾਂ ਆਪਾਂ ਸਾਰੇ ਬੋਲਦੇ ਹਾਂ। ਸ਼੍ਰੋਮਣੀ ਤੁਸੀਂ ਸ਼ਬਦ ਯੂਜ਼ ਕੀਤਾ ਜੀ, ਜਦ ਕਿ ਅਕਾਲੀ ਦਲ ਬਾਦਲ ਜਾਂ ਬਾਦਲ ਦਲ ਹੀ ਕਹਿ ਲਓ, ਉਹਦੇ ਵਿੱਚ ਸੁਖਬੀਰ ਦੇ, ਮੈਂ ਗੈਂਗ ਸ਼ਬਦ ਵਰਤ ਰਿਹਾ, ਕਿਉਂਕਿ ਜੇ ਪੰਜਾਬ ਤੇ ਪੰਜਾਬੀਅਤ ਨੂੰ ਦੋ ਗੈਂਗਾਂ ਦੀ ਮਾਰ ਪਈ ਹੋਈ ਹੈ, ਇੱਕ ਲਾਰੈਂਸ ਗੈਂਗ, ਇੱਕ ਸੁਖਬੀਰ ਗੈਂਗ। ਹੁਣ ਜਿਹੜਾ ਸੁਖਬੀਰ ਗੈਂਗ ਹੈ, ਉਹ ਸਿੱਖ ਧਰਮ ਨੂੰ ਖਤਮ ਕਰਨ ਤੇ ਪਿਆ ਹੋਇਆ ਜੀ, ਮਗਰ ਸਿੱਖੀ ਸਿਧਾਂਤ, ਸਿੱਖ ਸੰਸਥਾਵਾਂ ਨੂੰ ਜੜੋਂ ਪੁੱਟਣ ਦੀ ਕੋਸ਼ਿਸ਼ ਹੋ ਰਹੀ ਹੈ, ਸਿਰਫ ਆਪਦੇ ਨਿੱਜੀ ਮਫਾਦ ਪੂਰੇ ਕਰਨ ਲਈ। ਮੈਂ ਗੈਂਗ ਇਸ ਕਰਕੇ ਕਿਹਾ ਕਿ ਜਿਹੜੇ 5-10 ਜਾਣੇ ਜੁੰਡਲੀ ਦੇ ਉੱਪਰ ਨੇ, ਉਵੇਂ ਇਹਨਾਂ ਦੇ ਪੰਜ ਪੰਜ ਜਾਣੇ ਹਰੇਕ ਹਲਕੇ 'ਚ, ਹਰੇਕ ਜ਼ਿਲ੍ਹੇ 'ਚ ਬੈਠੇ ਨੇ, ਜਿਨ੍ਹਾਂ ਦੀ ਅਕਲ ਨੂੰ ਤਾਲੇ ਲੱਗੇ ਹੋਏ ਆ। ਮਤਲਬ ਜਿਵੇਂ ਅੱਜ ਤੁਸੀਂ ਦੇਖਿਆ ਗੇਟ ਨੂੰ ਤਾਲਾ, ਉਹ ਗੇਟ ਦਾ ਤਾਲਾ ਨਹੀਂ, ਉਹ ਅਕਲ ਦਾ ਤਾਲਾ ਹੈ ਜੀ। ਅਕਲ ਨੂੰ ਹੀ ਤਾਲੇ ਲੱਗੇ ਹੋਏ ਆ। ਤੇ ਉਹ ਗੇਟ ਸਾਨੂੰ ਨਹੀਂ ਬੰਦ ਕੀਤਾ ਇਹਨਾਂ ਨੇ, ਉਹ ਗੇਟ ਇਹਨਾਂ ਨੇ ਅਕਾਲ ਤਖਤ ਨੂੰ ਬੰਦ ਕੀਤਾ। ਇਹ ਜੋ ਅਸੀਂ ਪਹਿਲੀ ਦੇਰ ਤੋਂ ਇੱਥੇ ਸੰਗਤ ਨੂੰ ਦੱਸਦੇ ਰਹੇ ਹਾਂ, ਜਾਗਰੂਕ ਕਰਾਉਂਦੇ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਭਗੌੜੇ ਇਹ ਨੇ, ਬਾਗੀ ਇਹ ਨੇ, ਉਹਦੇ ਉੱਪਰ ਹੀ ਫੁੱਲ ਚੜਾਉਂਦੇ ਇਹਨਾਂ ਨੇ, ਆਪਦੀ ਅਕਲ ਦਾ ਹਵਾਲਾ ਦਿੰਦੇ ਆ। ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਅੱਜ ਦਰਵਾਜ਼ਾ ਬੰਦ ਕਰਕੇ ਉਹੀ ਚੀਜ਼ ਦਰਸਾਤੀ ਕਿ ਜੀ ਅਸੀਂ ਅਕਾਲ ਤਖਤ ਤੋਂ ਅਸੀਂ ਬਾਗੀ ਹਾਂ, ਸਾਡੇ ਲਈ ਕੋਈ ਅਕਾਲ ਤਖਤ ਨਹੀਂ, ਸਾਡੇ ਲਈ ਕੋਈ ਸਿੱਖ ਪੰਥ ਨਹੀਂ, ਸਾਡੇ ਲਈ ਕੋਈ ਸਿੱਖ ਸੰਸਥਾਵਾਂ ਨਹੀਂ, ਸਿੱਖ ਸਿਧਾਂਤ ਨਹੀਂ, ਸਾਨੂੰ ਇਸ ਚੀਜ਼ ਦੇ ਕੋਈ ਮਾਇਨੇ ਨਹੀਂ। ਮੈਨੂੰ ਸਿਰਫ ਆਪਦੀ ਦਲ ਦੀ ਪ੍ਰਧਾਨਗੀ ਹੈ ਜਿਹੜੀ, ਉਹ ਜਿਹੜੇ 20-25 ਜਣੇ ਆਲੇ ਦੁਆਲੇ ਪੇਡ EMPLOYEE ਰੱਖੇ ਹੋਏ ਨੇ, ਉਹ ਕਹੀ ਜਾਂਦੇ, ਸਵੇਰੇ ਸ਼ੁਰੂ ਹੋ ਜਾਂਦੇ ਪ੍ਰਧਾਨ ਜੀ ਕਹਿਣਾ ਰਾਤ ਤੱਕ, ਤੇ ਉਹ ਆਪਣੇ ਆਪ ਨੂੰ ਪ੍ਰਧਾਨ ਮੰਨਣ ਲੱਗ ਗਏ। ਐ ਪ੍ਰਧਾਨ ਨਹੀਂ ਹੁੰਦਾ। ਅਕਾਲੀ ਦਲ ਦੀ ਪ੍ਰਧਾਨਗੀ ਕੋਈ ਸੌਖੀ ਚੀਜ਼ ਨਹੀਂ, ਇਹ ਕੰਡਿਆਂ ਦਾ ਤਾਜ ਹੁੰਦੀ ਸੀ। ਇਹ ਕੋਈ ਮਤਲਬ ਕਿ ਲੈਂਡ ਕਰੂਜ਼ਰ ਗੱਡੀਆਂ ਤੇ ਫਾਈਵ ਸਟਾਰਾਂ 'ਚ ਰਹਿਣ ਵਾਲੀ ਪ੍ਰਧਾਨਗੀ ਨਹੀਂ, ਇਹ ਐਂ ਦਰੀਆਂ ਵਿਛਾ ਕੇ ਮੀਟਿੰਗਾਂ ਬਿਨਾਂ ਚਾਹ ਤੇ ਪਾਣੀ ਤੋਂ। ਇਹ ਅਕਾਲੀ ਦਲ ਬਾਦਲ ਵਾਲੇ ਇੱਥੇ ਕਹਿਣ ਕਿ 4 ਘੰਟੇ ਬਿਨਾਂ ਚਾਹ ਪਾਣੀ ਤੋਂ ਜੇ ਕੋਈ ਇੱਥੋਂ ਭੱਜ ਨਾ ਜਾਣ ਤਾਂ ਮੇਰਾ ਨਾਂ ਵਟਾ ਦਿਓ। ਉਹ ਤਾਂ ਸਿਰਫ ਅਕਾਲ ਤਖਤ ਦੇ ਜਜ਼ਬੇ ਨੂੰ ਸਮਰਪਿਤ, ਮੈਂ ਫੇਰ ਇੱਥੇ ਦਰਸਾਉਣਾ, ਕੋਈ ਧੜੇ ਨੂੰ ਸਮਰਪਿਤ ਨਹੀਂ, ਕੋਈ ਲੀਡਰ ਦਾ ਧੜਾ ਨਹੀਂ, ਕੋਈ ਲੀਡਰ ਦੇ ਕਰਕੇ ਚੱਕ ਨਹੀਂ ਇੱਥੇ। ਅਕਾਲ ਤਖਤ ਅਮੀਰ ਬੈਠੇ ਨੇ, ਸਿਰਫ ਇਸ ਕਰਕੇ ਕਿ ਜੇ ਬਾਕੀ ਸਾਰਿਆਂ ਦੀ ਅਕਲ ਨੂੰ ਤਾਲਾ ਲੱਗਿਆ ਤਾਂ ਅਕਾਲ ਤਖਤ ਸਾਹਿਬ ਦੀ ਕਮੇਟੀ ਇੱਥੇ ਆਈ ਹੈ, ਉਹਨਾਂ ਦਾ ਸਵਾਗਤ ਕੀਤਾ।
ਜੀ, ਜਲਦ ਨਵੀਂ ਪਾਰਟੀ ਬਣੇਗੀ ਕੋਈ?
ਉਹਦੇ ਜਿਹੜੀ ਵੱਖ-ਵੱਖ ਅੱਡ ਧਾਰਮਿਕ ਵਹੀਰਾਂ ਚੱਲ ਰਹੀਆਂ ਨੇ, ਬੇਸ਼ੱਕ ਭਾਈ ਰਣਜੀਤ ਸਿੰਘ ਉਹਨਾਂ ਦੀਆਂ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀਆਂ, ਉਹਨਾਂ ਨਾਲ ਵੀ ਕਿ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਆਉਣਾ ਹਰੇਕ ਸਿੱਖ ਦਾ ਫਰਜ਼ ਹੈ। ਮੈਂ ਫੇਰ ਇੱਥੇ ਦਸਾਉਣਾ, ਕੋਈ ਆਪਾਂ ਲੀਡਰ ਇਹਦੇ ਵਿੱਚ ਇੱਕ ਨਹੀਂ ਕਿ ਜੀ ਉਹ ਲੀਡਰ ਨੂੰ ਆਪਾਂ ਅੱਗੇ ਲਾ ਕੇ ਚੱਲ ਰਹੇ ਹਾਂ। ਹਜੇ ਇਹ ਇੱਕ ਸਿੱਖ ਮੂਵਮੈਂਟ ਹੈ। ਇਹ ਆਪਣੇ ਤੁਸੀਂ ਵੀ ਮੇਰੇ ਕੋਲ ਦੇਖੋ, ਹਜੇ ਯੂਥ ਚੋਂ ਮੇਰੀ ਹਜੇ ਉਮਰ ਜ਼ਿਆਦਾ ਨਹੀਂ ਹੈ। ਨਾਲ ਹੀ ਗੱਲ ਹੈ ਕਿ ਇੱਕ ਇਤਿਹਾਸਕ ਮੂਵਮੈਂਟ ਆਈ ਹੈ, ਜਿਹੜੀ ਚੀਜ਼ਾਂ ਦਾ ਆਪਾਂ ਇਤਿਹਾਸ, ਬਾਬਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਅਕਾਲੀ ਲਹਿਰ, ਇਹ ਲਹਿਰਾਂ ਦੇ ਕੋਈ ਚਿਹਰਾ ਨਹੀਂ ਹੁੰਦੀ, ਲਹਿਰਾਂ ਸਮਰਪਿਤ ਹੁੰਦੀਆਂ ਗੁਰੂ। ਇਹ ਉਹ ਲਹਿਰ ਹੈ, ਇਹ ਲਹਿਰ ਜਦੋਂ ਇਕੱਠੀ ਹੋ ਕੇ ਜਦੋਂ ਚੱਲੂਗੀ, ਇਹਦੇ ਛੱਲ ਦੇ ਅੱਗੇ ਕੋਈ ਟਿਕ ਨਹੀਂ ਪਾਊਗਾ ਜੀ।
ਤੁਸੀਂ ਅੰਮ੍ਰਿਤਪਾਲ ਦਾ ਜ਼ਿਕਰ ਕੀਤਾ ਹੈ, ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵੱਲੋਂ ਕੁਝ ਵੱਡੇ ਖੁਲਾਸੇ ਗਏ ਆਡੀਓ ਤੱਕ।
ਉਹ ਛੱਡੋ ਜੀ, ਆਪਾਂ ਗੁਰੂ ਘਰ ਖੜੇ ਆ ਜੇ ਬੰਦਿਆਂ ਦਾ ਨਾਂ ਨਹੀਂ ਲੈਣਾ ਇੱਥੇ। ਤੁਸੀਂ ਗੁਰੂ ਘਰ ਖੜੇ ਆ ਜੀ, ਆਪਾਂ ਚੰਗੇ ਪਵਿੱਤਰ ਮਤਲਬ ਸ਼ਖਸੀਅਤਾਂ ਦਾ ਨਾਂ ਲਓ। ਆਪਾਂ ਇੱਥੇ ਜਿੱਥੇ ਖੜੇ ਪਾਪ ਹੀ ਚੜ੍ਹਦਾ ਜੀ। ਹਾਂਜੀ।
ਤੇ ਤੁਸੀਂ ਕਿਹਾ ਹੈ ਕਿ ਵੀ ਅਸੀਂ ਅੰਮ੍ਰਿਤਪਾਲ ਦੇ ਨਾਲ ਮਿਲ ਕੇ ਚੱਲਾਂਗੇ ਜਾਂ ਉਹਨਾਂ ਨੂੰ ਨਾਲ ਰਲਾਵਾਂਗੇ। ਜੇ ਉਹ ਕਹਿੰਦੇ ਨੇ ਕਿ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਕਿ ਆਓ ਅੱਜ ਏਕਾ ਕਰਦੇ ਆ, ਆਓ ਆਪਾਂ ਪੰਥ ਨੂੰ ਬਚਾਉਂਦੇ ਆ, ਫਿਰ ਤੁਹਾਡਾ ਫੈਸਲਾ ਕੀ ਹੋਏਗਾ?
ਦੇਖੋ ਜੀ, ਮੈਂ ਨਹੀਂ ਕਿਹਾ ਕਿ ਪਹਿਲੀ ਗੱਲ ਅਸੀਂ ਅੰਮ੍ਰਿਤਪਾਲ ਨਾਲ ਰਲ ਕੇ ਅੰਮ੍ਰਿਤਪਾਲ ਨੂੰ ਬੁਲਾਵਾਂਗੇ। ਮੈਂ ਫੇਰ ਕਹਿੰਦਾ, ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਮੱਦੇਨਜ਼ਰ ਰੱਖਦੇ ਜੋ ਜੋ ਆਏਗਾ ਸਾਰਿਆਂ ਦਾ ਸਵਾਗਤ ਹੈ। ਸੁਖਬੀਰ ਬਾਦਲ ਨੇ ਪੰਥ ਤੋਂ ਪਿੱਠ ਕੀਤੀ, ਪੰਥ ਨੇ ਸੁਖਬੀਰ ਬਾਦਲ ਨਾਲ ਪਿੱਠ ਨਹੀਂ ਕੀਤੀ। ਸੁਖਬੀਰ ਬਾਦਲ ਨੇ ਪੰਥਕ ਲੀਡਰਸ਼ਿਪ ਨੂੰ ਵਿਸਾਰਿਆ, ਪੰਥਕ ਲੀਡਰਸ਼ਿਪ ਨੇ ਸੁਖਬੀਰ ਬਾਦਲ ਨੂੰ ਨਹੀਂ ਵਿਸਾਰਿਆ। ਪਹਿਲਾਂ ਪੰਥਕ ਲੀਡਰ ਨਾਲ ਧਰੋਹ ਕਮਾਇਆ, ਲੀਡਰਸ਼ਿਪ ਖੇਰੂ ਖੇਰੂ ਕੀਤੀ, ਹੁਣ ਥੱਲੜੇ ਪੱਧਰ ਤੱਕ ਵਰਕਰ ਤੇ ਕਾਡਰ ਨੂੰ ਖੇਰੂ ਖੇਰੂ ਕਰ ਰਿਹਾ, ਸਿਰਫ ਆਪਦੀ ਇੱਕ ਮਾੜੀ ਮੱਤ ਕਰਕੇ ਤੇ ਗੁਰਮੱਤ ਤੋਂ ਦੂਰ ਭੱਜਣ ਕਰਕੇ।
ਵਿਰੋਧੀ ਤਾਂ ਸਵਾਲ ਚੱਕ ਰਹੇ ਨੇ, ਕਹਿੰਦੇ ਇਹ ਪੰਥ ਦਾ ਕੀ ਸਵਾਰ ਦੇਣ, ਕਹਿੰਦੇ ਜਦੋਂ ਆਪ ਹੀ ਖੇਰੂ ਖੇਰੂ ਹੋਏ ਪਏ ਨੇ।
ਨਹੀਂ ਜੀ, ਖੇਰੂ ਖੇਰੂ ਨਹੀਂ ਹੋ ਰਿਹਾ, ਇੱਥੇ ਸਾਰਾ ਜੁੜ ਰਿਹਾ। ਤੁਸੀਂ ਅੱਜ ਦੇਖਿਆ, ਤੁਸੀਂ ਇੱਥੇ ਫਤਿਹਗੜ੍ਹ ਸਾਹਿਬ ਕਿੰਨੀ ਦੇਰ ਹੋ ਗਈ ਤੁਹਾਨੂੰ ਕਵਰ ਕਰਦੇ ਨੂੰ। ਸਰਕਾਰ ਵਾਲੇ ਵੀ ਇਹੋ ਜਿਹੀ ਇੱਕ ਜੇ ਪਾਰਟੀ ਦੀ ਮੀਟਿੰਗ ਸੱਦਣ ਨਾ, ਸਰਕਾਰ ਦੇ ਕੋਈ ਲੋਭ ਲਾਲਚ ਨੂੰ, ਮਤਲਬ ਚਲੋ ਆਪਾਂ ਗੁਰੂ ਘਰ ਖੜ੍ਹੇ, ਮੈਂ ਸੱਚ ਬੋਲਦਾ, ਕਿਸੇ ਨੂੰ ਸ਼ਾਇਦ ਮੇਰੀ ਗੱਲ ਕੌੜੀ ਲੱਗੇ, ਕੋਈ ਕੰਮ ਦਾ ਬੰਨਿਆ, ਕੋਈ ਲੋਭ ਲਾਲਚ ਦਾ ਬੰਨਿਆ, ਐਡੀ ਮੀਟਿੰਗਾਂ ਚ ਆਉਂਦੇ ਜੀ। ਇਹ ਦੇਖੋ, ਐਡਾ ਜਿਹੜਾ ਵਿਸ਼ਾਲ ਰੂਪ ਤੇ ਅਜੇ ਇਕੱਤਰਤਾ ਹੋਈ ਹੈ ਇੱਕ ਛੋਟੇ ਜਿਹੇ ਸੁਨੇਹੇ ਤੇ ਵੀ। ਤੁਸੀਂ ਦੇਖੋ, ਜੇ ਇੰਨੀ ਵਿਸ਼ਾਲ ਇਕੱਤਰਤਾ ਹੋ ਗਈ, ਇਹ ਅਕਾਲ ਤਖਤ ਨੂੰ ਸਮਰਪਿਤ ਇੱਕ ਲਹਿਰ ਹੈ। ਇਹ ਚੀਜ਼ ਆਪਾਂ ਵਾਚੀਏ, ਇਹਨੂੰ ਆਪਾਂ ਸਿਆਸੀ ਦ੍ਰਿਸ਼ਟੀਕੋਣ ਨਾਲ ਨਾ ਦੇਖੋ। ਇੱਥੇ ਸਿੱਖ ਸੰਸਥਾਵਾਂ, ਸਿੱਖੀ ਸਿਧਾਂਤ, ਮੀਰੀ ਪੀਰੀ ਦਾ ਸਿਧਾਂਤ, ਅਕਾਲ ਤਖਤ ਸਾਹਿਬ ਦੀ ਸਰਬਉੱਚਤਾ, ਇਹਨੂੰ ਪਹਿਲੇ ਦਰਜੇ ਤੇ ਰੱਖ ਕੇ ਚਲਾਈ ਹੋਈ ਮੂਵਮੈਂਟ ਹੈ। ਇਹਨੂੰ ਇਕੱਲਾ ਸਿਆਸੀ ਦੇਖੋ, ਇਹ ਜਦੋਂ ਇਕੱਠੀ ਹੋ ਕੇ ਛੱਲ ਜਦੋਂ ਇਹ ਵੱਜੂਗੀ 27 ਚ, ਤੁਸੀਂ ਦੇਖਿਓ ਸਾਰਾ ਕੁਝ ਰੁੜ ਜਾਣਾ ਇਹਦੇ ਅੱਗੇ, ਕਿਉਂਕਿ ਬਹੁਤ ਦੇਰ ਤੋਂ ਖੇਤਰੀ ਪਾਰਟੀ ਦੀ ਮੰਗ ਹੈ, ਬਹੁਤ ਸਿੱਖੀ ਸਿਧਾਂਤ ਤੇ ਚੱਲਣ ਵਾਲੀ ਇੱਕ ਮੰਗ ਹੈ ਜਿਹੜੀ ਜਵਾਨੀ ਨੂੰ ਵਾਪਸ ਸਹੀ ਰਾਹ ਤੇ ਲੈ ਕੇ ਆ ਸਕੇ, ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀ ਲਹਿਰ ਹੈ ਇਹ ਕਰ ਹੀ ਨਹੀਂ ਸਕਦਾ ਜੀ।
ਜੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਸਵੀਕਾਰ ਕਰਦੇ ਹੋ ਤੁਸੀਂ ਜਾਂ ਨਹੀਂ?
ਮੈਂ ਜੀ ਸਾਰੀ ਰਮਾਇਣ ਸੁਣ ਕੇ ਸੀਤਾ ਕੌਣ ਸੀ, ਤੁਸੀਂ ਤੋਂ ਹੀ ਗੱਲ ਕਰ।
ਨਹੀਂ ਨਹੀਂ, ਤੁਸੀਂ ਦੱਸੋ ਤੁਸੀਂ ਅੱਜ, ਕਿਉਂਕਿ ਬੇਸ਼ੱਕ ਤੁਸੀਂ ਦੂਜੇ ਧੜੇ ਤੋਂ ਹੋ, ਪਰੰਤੂ ਬਹੁਤ ਸਾਰੇ ਸਵਾਲ ਸੁਖਬੀਰ ਸਿੰਘ
ਨਹੀਂ ਜੀ, ਮੈਂ ਦੇਖੋ ਜੀ ਕੋਈ ਧੜੇ ਤੋਂ ਨਹੀਂ ਹੈ ਜੀ, ਅਸੀਂ ਚਾਰ ਪੀੜ੍ਹੀਆਂ ਤੋਂ ਦਲ ਚੋਂ ਹੈ ਜੀ ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਮੈਨੂੰ ਸੁਖਬੀਰ ਸਿੰਘ ਬਾਦਲ ਨੇ ਕੱਢਿਆ। ਮੈਂ ਇੱਕ ਇਕੱਲਾ ਵਾਹਦ ਬੰਦਾ ਪੂਰੇ ਪੰਜਾਬ 'ਚ ਜਿਹਨੂੰ ਕੱਢਿਆ ਗਿਆ, ਬਾਕੀ ਤਾਂ ਸਾਰੇ ਆਪ ਆਏ ਨੇ। ਮੈਨੂੰ ਕੱਢਿਆ ਗਿਆ ਕਿ ਇਹ ਨਾ ਜਾ ਰਿਹਾ ਤੇ ਇੱਥੇ ਬੈਠੇ ਵੀ ਸਾਡਾ ਨੱਕ 'ਚ ਦਮ ਕਰ ਰਹੇ ਕਿ ਅਕਾਲ ਤਖਤ ਦਾ ਕਹਿਣਾ ਮੰਨੋ, ਤੇ ਇਹ ਜੀ ਮੈਂ ਉਹਦੀ ਪ੍ਰਧਾਨਗੀ ਕਿੱਥੋਂ ਮੰਨ ਲੂੰਗਾ ਜੀ?
ਤੇ ਦੂਜੇ ਪਾਸੇ ਨਵੇਂ ਜਥੇਦਾਰ ਐਲਾਨੇ ਗਏ ਨੇ, ਉਹਨੂੰ ਵੀ ਲੈ ਕੇ ਸਵਾਲ ਉੱਠੇ ਸੀ ਕਿ ਸਾਨੂੰ ਜਿਹੜੇ ਪੁਰਾਣੇ ਜਥੇਦਾਰ ਉਹ ਬਹਾਲ ਕਰਵਾਏ ਜਾਣ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਜਿਹੜਾ ਗੁਰਮਤਿ ਅਨੁਸਾਰ, ਗੁਰਮਤਿ ਦੀ ਰੋਸ਼ਨੀ 'ਚ ਜਿਹੜੇ ਜਥੇਦਾਰ ਸਿੰਘ ਸਾਹਿਬਾਨ ਦੀ ਬਹੁਤ ਵੱਡੀ ਇੱਕ ਪਦਵੀਆਂ ਨੇ ਜੀ, ਬੜੀ ਸਤਿਕਾਰਯੋਗ ਪੰਥ ਪਦਵੀਆਂ ਨੇ, ਇਹਨਾਂ ਦੀ ਬਹਾਲੀ ਤੇ ਇਹਨਾਂ ਦੀ ਕਾਰਗੁਜ਼ਾਰੀ ਉੱਤੇ ਇੱਕ ਮੈਂ ਤਾਂ ਬੇਨਤੀ ਕਰੂੰਗਾ ਜਿੰਨੇ ਬੁੱਧੀਜੀਵੀ ਨੇ ਤੇ ਸਿੱਖ ਸੰਸਥਾਵਾਂ ਨੇ, ਇੱਕ ਕੋਈ ਖਰੜਾ ਤਿਆਰ ਕੀਤਾ ਜਾਵੇ, ਕਿਉਂਕਿ ਇਹ ਕੋਈ ਮਨਮਰਜ਼ੀ ਦਾ ਕੋਈ ਉਹਨਾਂ ਨੇ ਸਿਰਫ ਇਹ ਹੈਸੀਅਤ ਦਿਖਾਉਣ ਨੂੰ ਸਿੱਖ ਪੰਥ ਨੂੰ ਕਿ ਤੁਹਾਡਾ ਜਥੇਦਾਰ ਸਾਡੇ ਲਈ ਆਹ ਹੈਸੀਅਤ ਰੱਖਦਾ, ਉਹਨੂੰ ਅਸੀਂ ਘਰ ਬੁਲਾ ਕੇ ਆਪਦੀ ਮਰਜ਼ੀ ਦੇ ਹੁਕਮਨਾਮੇ ਦੇ ਸਕਦੇ ਹਾਂ, ਉਹਨੂੰ ਘਰ ਬੁਲਾ ਕੇ ਸੌਦਾ ਸਾਧ ਨੂੰ ਮਾਫੀ ਦੇ ਸਕਦੇ ਹਾਂ, ਉਹਨੂੰ ਅਸੀਂ ਜਦੋਂ ਚਾਹੇ ਕੱਢ ਸਕਦੇ ਹਾਂ ਤੇ ਸੜਕ ਚੱਲਦੇ ਜਿਹੜੇ ਮਰਜ਼ੀ ਨੂੰ ਅਸੀਂ ਸਿੰਘ ਸਾਹਿਬ ਬਣਾ ਸਕਦੇ ਹਾਂ। ਉਹ ਸਿੱਖਾਂ ਨੂੰ ਵੰਗਾਰਿਆ ਬਾਹਲਾ ਦੇਰ ਮਤਲਬ ਕਿ ਹਿਸਾਬ ਕਿਤਾਬ ਲੰਬਾ ਨਹੀਂ ਰੱਖਦੇ।
ਇਹ ਤਾਂ ਬਹੁਤ ਵੱਡਾ ਇਲਜ਼ਾਮ ਆ ਜੀ।
ਨਹੀਂ, ਇਹ ਹਕੀਕਤ ਹੈ ਜੀ, ਇਹ ਇਲਜ਼ਾਮ ਨਹੀਂ ਹੈ, ਇਹ ਹਕੀਕਤ ਹੈ ਜੋ ਤੁਹਾਡੇ ਸਾਹਮਣੇ ਵਾਪਰੀ ਹੈ। ਇਹ ਰਾਤ ਦੇ ਹਨੇਰਿਆਂ 'ਚ ਜਾ ਕੇ ਚੋਰੀ ਛਿਪੀ ਸਿੰਘ ਸਾਹਿਬ ਨਹੀਂ ਲਾਏ ਜਾਂਦੇ। ਸਿੰਘ ਸਾਹਿਬ ਗਾਜੇ ਬਾਜਿਆਂ ਨਾਲ ਮੁਗਲਾਂ ਦੇ ਰਾਜ ਦੇ ਵੇਲੇ ਵੀ ਨਗਾਰੇ ਵਜਾ ਕੇ, ਨਿਸ਼ਾਨ ਸਾਹਿਬ ਚੜ੍ਹਾ ਕੇ, ਧੂਪ ਬੱਤੀ ਦੇ ਕੇ, ਸ਼ਸਤਰਾਂ ਦੇ ਪ੍ਰਕਾਸ਼ 'ਚ ਸਿੰਘ ਸਾਹਿਬਾਂ ਦੀ ਤਾਜਪੋਸ਼ੀਆਂ ਹੁੰਦੀਆਂ ਸੀਗੀਆਂ। ਤੇ ਆ ਜਿਹੜਾ ਅੱਜ ਕੱਲ੍ਹ ਦਾ ਜਿਹੜਾ ਦ੍ਰਿਸ਼ਟਾਂਤ ਇਹ ਰਚਿਆ, ਇਹ ਬਹੁਤ ਹੀ ਮਤਲਬ ਕਿ ਨੀਵੇਂ ਪੱਧਰ ਦੀ ਚੀਜ਼ ਇਹਨਾਂ ਨੇ ਜਿਹੜੀ ਕੀਤੀ ਹੈ, ਪਰ ਇਹ ਬਾਹਲੀ ਦੇਰ ਚੱਲਣ ਨਹੀਂ ਵਾਲੀ। ਐਸਜੀਪੀਸੀ ਇਲੈਕਸ਼ਨਾਂ ਗੁਰੂ ਸਾਹਿਬ ਕਿਰਪਾ ਕਰਨ ਨੇ, ਉਹਦੇ ਵਿੱਚ ਸਿੱਖ ਸੰਗਤ ਨੇ ਇਹਨਾਂ ਨੂੰ ਦੇ ਦੇਣਾ ਜੀ।
ਜੀ, ਮੇਰਾ ਆਖਰੀ ਸਵਾਲ, ਕੱਲ੍ਹ ਬਰਸੀ ਮਨਾਈ ਗਈ ਹੈ ਤੇ ਦੂਜੇ ਪਾਸੇ ਨਵੇਂ ਜਥੇਦਾਰ ਨੇ ਨੌਜਵਾਨਾਂ ਨੂੰ ਸੁਨੇਹਾ ਲਗਾਇਆ ਤੇ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਵਰਗੇ, ਯਾਨੀ ਕਿ ਪ੍ਰਧਾਨ ਸਾਹਿਬ ਵਰਗੇ ਬਣੋ।
ਦੇਖੋ ਜੀ, ਵਫਾਦਾਰੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਨਾਲ, ਫਿਰ ਵਫਾਦਾਰੀ ਗੁਰਪੰਥ ਨਾਲ, ਫਿਰ ਵਫਾਦਾਰੀ ਤਖਤ ਸਾਹਿਬਾਨਾਂ ਨਾਲ। ਮੈਂ ਤਾਂ ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ, ਤੁਸੀਂ ਜਿੰਨਾ ਜ਼ੋਰ ਲਾ ਕੇ ਉੱਥੇ ਵਫਾਦਾਰੀ ਦਾ ਸਬੂਤ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਤੋਂ ਇੰਨਾ ਕੁ ਕਿਣਕਾ ਵੀ ਪੰਥ ਵੱਲ ਨੂੰ ਝਾਕ ਕੇ ਦੇਖੋ, ਸ਼ਾਇਦ ਪੰਥ ਤੁਹਾਨੂੰ ਸਵੀਕਾਰ ਕਰ ਹੀ ਲਵੇ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।